ਬੀਤੀ 4 ਅਪ੍ਰੈਲ 2022 ਨੂੰ ਹਰਦਾਸਪੁਰ ਦੇ ਨੌਜਵਾਨ ਵਿਪਨ ਕੁਮਾਰ ਉੱਪਰ ਮੋਟਰਸਾਈਕਲ ਸਵਾਰ ਅਣਪਛਾਤੇ ਹਮਲਾਵਰਾਂ ਵੱਲੋਂ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੀੜਤ ਨੌਜਵਾਨ ਵੱਲੋਂ ਥਾਣਾ ਸਤਨਾਮਪੁਰਾ ਵਿਖੇ ਦੋਸ਼ੀਆਂ ਖਿਲਾਫ ਕਾਰਵਾਈ ਨੂੰ ਲੈ ਕੇ ਲਿਖਤੀ ਸ਼ਿਕਾਇਤ ਵੀ ਦਿੱਤੀ ਗਈ ਸੀ। ਇਸ ਦੌਰਾਨ ਨੌਜਵਾਨ ਵਿਪਨ ਕੁਮਾਰ ਨੇ ਐਸਪੀ ਫਗਵਾੜਾ ਪਾਸੋਂ ਮੰਗ ਕੀਤੀ ਕਿ 2 ਸਾਲ ਬੀਤ ਜਾਣ ਦੇ ਬਾਵਜੂਦ ਵੀ ਦੋਸ਼ੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਉਨ੍ਹਾਂ ਜਿੱਥੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਨ ਦੀ ਮੰਗ ਕੀਤੀ, ਉੱਥੇ ਹੀ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਪੀੜਤ ਨੌਜਵਾਨ ਨੂੰ ਵਿਸ਼ਵਾਸ ਦਿਵਾਇਆ ਕਿ ਨਵੀਆਂ ਹਦਾਇਤਾਂ ਮੁਤਾਬਕ ਉਹ ਆਪਣੀ ਸ਼ਿਕਾਇਤ ਮੈਡਮ ਐਸਐਸਪੀ ਕਪੂਰਥਲਾ ਨੂੰ ਮਾਰਕ ਕਰਵਾ ਕੇ ਲਿਆਉਣ।
ਮੇਰੇ ਤੇ ਜੀ 4 ਅਪ੍ਰੈਲ 2022 ਨੂੰ ਗੋਲੀ ਕਰਕੇ ਮੇਰੇ ਤੇ ਅਟੈਕ ਹੋ ਗਿਆ ਸੀਗਾ, ਜਿਹਦਾ ਪਰਚਾ ਜਿਹੜਾ ਥਾਣਾ ਸਤਨਾਮਪੁਰਾ ਵਿੱਚ ਦਰਜ ਸੀਗਾ ਹੋਇਆ। ਉਹਦੇ ਵਿੱਚ ਜਿਹੜੇ ਦੋਸ਼ੀ ਆ, ਉਹ ਹਜੇ ਤੱਕ ਭਾਲ ਨਹੀਂ ਹੋਏ ਹੈਗੇ। ਤਕਰੀਬਨ ਅੱਜ 2 ਸਾਲ ਹੋ ਗਏ ਆ ਜੀ। ਮੈਂ ਐਸਪੀ ਫਗਵਾੜਾ, ਐਸਐਸਪੀ ਕਪੂਰਥਲਾ, ਐਸਐਚਓ ਸਤਨਾਮਪੁਰਾ, ਸਾਰੇ ਦਫ਼ਤਰਾਂ ਵਿੱਚ ਮੈਂ ਘੁੰਮ ਘੁੰਮ ਕੇ ਥੱਕ ਗਿਆ ਜੀ। ਮੈਂ ਅੱਜ ਆਪਣੀ ਇੱਕ ਐਪਲੀਕੇਸ਼ਨ ਸੀਗੀ ਲੈ ਕੇ ਆਇਆ ਹੋਇਆ ਵੀ ਮੇਰੇ ਜਿਹੜੇ 2 ਸਾਲ ਇਸ ਮੁਕੱਦਮੇ ਨੂੰ ਹੋ ਗਏ ਆ ਤੇ ਜਿਹੜਾ ਮੇਰੇ ਅੱਜ ਤੱਕ ਦੋਸ਼ੀਆਂ ਦੀ ਭਾਲ ਨਹੀਂ ਕੀਤੀ ਗਈ ਹੈ, ਤੇ ਇਹ ਭਾਲ ਇਹਦੀ ਕੀਤੀ ਜਾਵੇ। ਤੇ ਮਾਨਯੋਗ ਐਸਪੀ ਫਗਵਾੜਾ ਮੈਡਮ ਨੇ ਕਿਹਾ ਹੈ ਵੀ ਜਿਹੜੀ ਇਹਦੀ ਨਵੀਂ ਕੋਈ ਹਦਾਇਤ ਆਈ ਹੋਈ ਹੈ ਕੋਡ ਆਫ ਕੰਡਕਟ ਦੇ ਕਰਕੇ, ਵੀ ਜਿਹੜੀ ਸਾਨੂੰ ਐਪਲੀਕੇਸ਼ਨ ਆ, ਉਹ ਸਾਨੂੰ ਐਸਐਸਪੀ ਕਪੂਰਥਲਾ ਤੋਂ ਮਾਰਕ ਕਰਾਉਣੀ ਪੈਣੀ ਹੈ ਤੇ ਉਹਨਾਂ ਨੂੰ ਪੇਪਰ ਹੀ ਉਹ ਦੇਣਾ ਪੈਣਾ ਆ। ਤੇ ਮੈਂ ਇਸੇ ਸੰਬੰਧ ਵਿੱਚ ਅੱਜ ਮਿਲਣ ਆਇਆ ਸੀਗਾ ਤੇ ਇਹਦੀ ਹੁਣ ਜਿਹੜੀ ਫਾਈਲ ਆ, ਉਹ ਐਪਲੀਕੇਸ਼ਨ ਆ, ਉਹ ਮੈਂ ਐਸਐਸਪੀ ਕਪੂਰਥਲਾ ਕੋਲ ਜਾ ਕੇ ਪੇਸ਼ ਕਰਾਂਗਾ ਜੀ।
ਬੀਤੀ 4 ਅਪ੍ਰੈਲ 2022 ਨੂੰ ਹਰਦਾਸਪੁਰ ਦੇ ਨੌਜਵਾਨ ਵਿਪਨ ਕੁਮਾਰ ਉੱਪਰ ਮੋਟਰਸਾਈਕਲ ਸਵਾਰ ਅਣਪਛਾਤੇ ਹਮਲਾਵਰਾਂ ਵੱਲੋਂ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੀੜਤ ਨੌਜਵਾਨ ਵੱਲੋਂ ਥਾਣਾ ਸਤਨਾਮਪੁਰਾ ਵਿਖੇ ਦੋਸ਼ੀਆਂ ਖਿਲਾਫ ਕਾਰਵਾਈ ਨੂੰ ਲੈ ਕੇ ਲਿਖਤੀ ਸ਼ਿਕਾਇਤ ਵੀ ਦਿੱਤੀ ਗਈ ਸੀ। ਇਸ ਦੌਰਾਨ ਨੌਜਵਾਨ ਵਿਪਨ ਕੁਮਾਰ ਨੇ ਐਸਪੀ ਫਗਵਾੜਾ ਪਾਸੋਂ ਮੰਗ ਕੀਤੀ ਕਿ 2 ਸਾਲ ਬੀਤ ਜਾਣ ਦੇ ਬਾਵਜੂਦ ਵੀ ਦੋਸ਼ੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਉਨ੍ਹਾਂ ਜਿੱਥੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਨ ਦੀ ਮੰਗ ਕੀਤੀ, ਉੱਥੇ ਹੀ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਪੀੜਤ ਨੌਜਵਾਨ ਨੂੰ ਵਿਸ਼ਵਾਸ ਦਿਵਾਇਆ ਕਿ ਨਵੀਆਂ ਹਦਾਇਤਾਂ ਮੁਤਾਬਕ ਉਹ ਆਪਣੀ ਸ਼ਿਕਾਇਤ ਮੈਡਮ ਐਸਐਸਪੀ ਕਪੂਰਥਲਾ ਨੂੰ ਮਾਰਕ ਕਰਵਾ ਕੇ ਲਿਆਉਣ।
ਮੇਰੇ ਤੇ ਜੀ 4 ਅਪ੍ਰੈਲ 2022 ਨੂੰ ਗੋਲੀ ਕਰਕੇ ਮੇਰੇ ਤੇ ਅਟੈਕ ਹੋ ਗਿਆ ਸੀਗਾ, ਜਿਹਦਾ ਪਰਚਾ ਜਿਹੜਾ ਥਾਣਾ ਸਤਨਾਮਪੁਰਾ ਵਿੱਚ ਦਰਜ ਸੀਗਾ ਹੋਇਆ। ਉਹਦੇ ਵਿੱਚ ਜਿਹੜੇ ਦੋਸ਼ੀ ਆ, ਉਹ ਹਜੇ ਤੱਕ ਭਾਲ ਨਹੀਂ ਹੋਏ ਹੈਗੇ। ਤਕਰੀਬਨ ਅੱਜ 2 ਸਾਲ ਹੋ ਗਏ ਆ ਜੀ। ਮੈਂ ਐਸਪੀ ਫਗਵਾੜਾ, ਐਸਐਸਪੀ ਕਪੂਰਥਲਾ, ਐਸਐਚਓ ਸਤਨਾਮਪੁਰਾ, ਸਾਰੇ ਦਫ਼ਤਰਾਂ ਵਿੱਚ ਮੈਂ ਘੁੰਮ ਘੁੰਮ ਕੇ ਥੱਕ ਗਿਆ ਜੀ। ਮੈਂ ਅੱਜ ਆਪਣੀ ਇੱਕ ਐਪਲੀਕੇਸ਼ਨ ਸੀਗੀ ਲੈ ਕੇ ਆਇਆ ਹੋਇਆ ਵੀ ਮੇਰੇ ਜਿਹੜੇ 2 ਸਾਲ ਇਸ ਮੁਕੱਦਮੇ ਨੂੰ ਹੋ ਗਏ ਆ ਤੇ ਜਿਹੜਾ ਮੇਰੇ ਅੱਜ ਤੱਕ ਦੋਸ਼ੀਆਂ ਦੀ ਭਾਲ ਨਹੀਂ ਕੀਤੀ ਗਈ ਹੈ, ਤੇ ਇਹ ਭਾਲ ਇਹਦੀ ਕੀਤੀ ਜਾਵੇ। ਤੇ ਮਾਨਯੋਗ ਐਸਪੀ ਫਗਵਾੜਾ ਮੈਡਮ ਨੇ ਕਿਹਾ ਹੈ ਵੀ ਜਿਹੜੀ ਇਹਦੀ ਨਵੀਂ ਕੋਈ ਹਦਾਇਤ ਆਈ ਹੋਈ ਹੈ ਕੋਡ ਆਫ ਕੰਡਕਟ ਦੇ ਕਰਕੇ, ਵੀ ਜਿਹੜੀ ਸਾਨੂੰ ਐਪਲੀਕੇਸ਼ਨ ਆ, ਉਹ ਸਾਨੂੰ ਐਸਐਸਪੀ ਕਪੂਰਥਲਾ ਤੋਂ ਮਾਰਕ ਕਰਾਉਣੀ ਪੈਣੀ ਹੈ ਤੇ ਉਹਨਾਂ ਨੂੰ ਪੇਪਰ ਹੀ ਉਹ ਦੇਣਾ ਪੈਣਾ ਆ। ਤੇ ਮੈਂ ਇਸੇ ਸੰਬੰਧ ਵਿੱਚ ਅੱਜ ਮਿਲਣ ਆਇਆ ਸੀਗਾ ਤੇ ਇਹਦੀ ਹੁਣ ਜਿਹੜੀ ਫਾਈਲ ਆ, ਉਹ ਐਪਲੀਕੇਸ਼ਨ ਆ, ਉਹ ਮੈਂ ਐਸਐਸਪੀ ਕਪੂਰਥਲਾ ਕੋਲ ਜਾ ਕੇ ਪੇਸ਼ ਕਰਾਂਗਾ ਜੀ।